30 ਲੱਖ ਰੁਪਏ ਦੀ ਭਾਰਤੀ ਜਾਅਲੀ ਕਰੰਸੀ ਸਮੇਤ ਪਤੀ ਪਤਨੀ ਕਾਬੂ। ਅੰਮ੍ਰਿਤਸਰ ਤੋਂ ਬਟਾਲਾ ਗੱਡੀ 'ਚੋਂ ਕਰਨ ਆਏ ਸਨ ਨਕਲੀ ਨੋਟਾਂ ਦੀ ਡਿਲੀਵਰੀ। ਪੁਲਿਸ ਨੇ ਇੱਕ ਕਾਰ ਵੀ ਲਈ ਕਬਜ਼ੇ ਵਿੱਚ। ਗ੍ਰਿਫਤਾਰੀ ਤੋਂ ਬਾਅਦ ਹੋਏ ਵੱਡੇ ਖੁਲਾਸੇ, ਖੁਦ ਕਰਦੇ ਸਨ ਇਹ ਨੋਟ ਤਿਆਰ। 1 ਲੱਖ ਰੁਪਏ ਅਸਲੀ ਦੇ ਬਦਲੇ ਦਿੰਦੇ ਸਨ 4 ਲੱਖ ਰੁਪਏ ਨਕਲੀ ਨੋਟ। ਹਿਮਾਚਲ ਪ੍ਰਦੇਸ਼ 'ਚੋਂ ਕਰਦੇ ਸੀ ਡਿਲੀਵਰੀ। ਬਟਾਲਾ ਪੁਲਿਸ ਵੱਲੋਂ ਕਾਰ ਸਵਾਰ ਪਤੀ ਪਤਨੀ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਪਾਸੋਂ 30 ਲੱਖ ਰੁਪਏ ਦੀ ਜਾਅਲੀ ਭਾਰਤੀ ਕਰੰਸੀ ਬਰਾਮਦ ਕੀਤੀ ਹੈ। ਫੜੇ ਗਏ ਮੁਲਜ਼ਮਾਂ ਦੀ ਪੁਲਿਸ ਨੇ ਕਾਰ ਵੀ ਕਬਜ਼ੇ ਵਿੱਚ ਲੈ ਲਈ ਹੈ। ਉੱਥੇ ਹੀ ਬਟਾਲਾ ਪੁਲਿਸ ਦੇ ਐਸਐਸਪੀ ਅਸ਼ਵਨੀ ਗੋਟਿਆਲ ਨੇ ਦੱਸਿਆ ਕਿ ਮਿਲੀ ਗੁਪਤ ਸੂਚਨਾ ਤੇ ਬੀਤੀ ਦੇਰ ਰਾਤ ਅੰਮ੍ਰਿਤਸਰ ਗੁਰਦਾਸਪੁਰ ਪਠਾਨਕੋਟ ਹਾਈਵੇ ਤੇ ਸਥਿਤ ਪਿੰਡ ਸੈਦ ਮੁਬਾਰਕ ਨੇੜੇ ਨਾਕਾ ਲਗਾਇਆ ਹੋਇਆ ਸੀ ਕਿ ਇੱਕ ਕਾਰ ਨੂੰ ਰੋਕ ਕੇ ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਵਿੱਚੋਂ 30 ਲੱਖ ਰੁਪਏ ਦੀ ਜਾਅਲੀ ਕਰੰਸੀ ਬਰਾਮਦ ਕੀਤੀ ਗਈ ਹੈ। ਐਸਐਸਪੀ ਬਟਾਲਾ ਨੇ ਦੱਸਿਆ ਕਿ ਜਦ ਦੋਨਾਂ ਪਤੀ ਪਤਨੀ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਦੇ ਘਰ ਜ਼ਿਲ੍ਹਾ ਅੰਮ੍ਰਿਤਸਰ 'ਚੋਂ ਜਾਂਚ ਕੀਤੀ ਗਈ ਤਾਂ ਉੱਥੇ 3 ਲੱਖ ਰੁਪਏ ਹੋਰ ਜਾਅਲੀ ਨੋਟ ਮਿਲੇ ਅਤੇ ਉੱਥੇ ਹੀ ਪੁਲਿਸ ਵੱਲੋਂ ਇਸ ਜਾਅਲੀ ਨੋਟ ਤਿਆਰ ਕਰਨ ਵਾਲਾ ਪ੍ਰਿੰਟਰ, ਪੇਪਰ ਆਦਿ ਵੀ ਸਮਾਨ ਜ਼ਬਤ ਕਰ ਲਿਆ ਗਿਆ। ਉੱਥੇ ਹੀ ਇਹ ਪਤੀ ਪਤਨੀ ਇੰਨੇ ਸ਼ਾਤਰ ਸਨ ਕਿ ਇਹਨਾਂ ਵੱਲੋਂ ਇਹ ਨੋਟ ਖੁਦ ਤਿਆਰ ਕੀਤੇ ਜਾਂਦੇ ਸਨ ਅਤੇ ਇਹ ਜੋ ਕਰੰਸੀ ਤਿਆਰ ਕੀਤੀ ਗਈ ਸੀ, ਇਹ ਹਿਮਾਚਲ ਪ੍ਰਦੇਸ਼ ਵਿੱਚ ਡਿਲੀਵਰੀ ਹੋਣੀ ਸੀ ਅਤੇ ਸਾਰੇ ਨੋਟ 500 ਰੁਪਏ ਦੇ ਸਨ। ਉੱਥੇ ਹੀ ਪੁਲਿਸ ਵੱਲੋਂ ਖੁਲਾਸਾ ਕੀਤਾ ਗਿਆ ਹੈ ਕਿ ਇਹ ਨੋਟ 1 ਲੱਖ ਅਸਲੀ ਦੇ ਬਦਲੇ 4 ਲੱਖ ਰੁਪਏ ਨਕਲੀ ਨੋਟ ਵੇਚਦੇ ਸਨ। ਉੱਥੇ ਹੀ ਪੁਲਿਸ ਦੇ ਐਸਐਸਪੀ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਪਤੀ ਪਤਨੀ ਪਹਿਲਾਂ ਕਾਰਪੋਰੇਟਿਵ ਬੈਂਕ 'ਚ ਨੌਕਰੀ ਕਰਦੇ ਸੀ ਅਤੇ ਉੱਥੇ ਹੀ ਇਹ ਕਰੋੜਾਂ ਦਾ ਘਪਲਾ ਇਹਨਾਂ ਕੀਤਾ ਸੀ ਅਤੇ ਜਿਸ ਦੇ ਚਲਦੇ ਇਹਨਾਂ ਦੇ ਖਿਲਾਫ ਕੇਸ ਦਰਜ ਵੀ ਹੋਇਆ ਸੀ ਅਤੇ ਗ੍ਰਿਫਤਾਰ ਹੋਣ ਤੋਂ ਬਾਅਦ ਜੇਲ੍ਹ 'ਚੋਂ ਭੇਜਿਆ ਗਿਆ ਸੀ। ਉੱਥੇ ਜੇਲ੍ਹ 'ਚੋਂ ਹੀ ਇੱਕ ਸਾਥੀ ਮਿਲਿਆ, ਜਿਸ ਨਾਲ ਇਸ ਨੇ ਇੱਕ ਫਰਜ਼ੀ ਨੋਟ ਤਿਆਰ ਕਰਨ ਦਾ ਪਲਾਨ ਕੀਤਾ ਅਤੇ ਮੁੜ ਹੁਣ ਜਦੋਂ ਜੇਲ੍ਹ ਤੋਂ ਬਾਹਰ ਆਇਆ ਤਾਂ ਉਹਨਾਂ ਵੱਲੋਂ ਇਹ ਕਾਲਾ ਧੰਦਾ ਸ਼ੁਰੂ ਕੀਤਾ ਗਿਆ ਸੀ। ਤੁਸੀਂ ਵੀ ਦੇਖੋ ਤਸਵੀਰਾਂ। ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਬਟਾਲਾ ਦੇ ਐਸਐਸਪੀ ਅਸ਼ਵਨੀ ਗੋਟਿਆਲ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਸ ਤਰ੍ਹਾਂ ਜਾਣਕਾਰੀ ਦੇ ਰਹੇ ਹਨ।
ਥਾਣਾ ਸਦਰ ਦੇ ਏਰੀਆ ਦੇ ਵਿੱਚ ਪਿੰਡ ਸਾਦ ਮੁਬਾਰਕ ਤੇ ਇੱਕ ਇਨਫੋਰਮੇਸ਼ਨ ਦੇ ਤੌਰ ਤੇ ਇੱਕ ਦੋ ਵਿਅਕਤੀ ਜੋ ਹੈ ਪਕੜੇ ਗਏ हैं। तो ਸੁਖਬੀਰ ਸਿੰਘ ਐਂਡ उनके ਜੋ ਪਤਨੀ ਗੁਰਿੰਦਰ ਕੌਰ, ਦੋਵੇਂ ਜੋ ਹੈਗੇ ਇਹ ਤਰਸਿੱਕੇ ਥਾਣੇ ਦੇ ਰਹਿਣ ਵਾਲੇ ਹੈਗੇ ਆ। ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਹ ਤਸਕਰੀ ਕਰਦੇ ਆ ਖੋਟਾ ਨੋਟ ਦੀ, ਜੋ that is FICN ਜਿਹਨਾਂ ਨੂੰ ਅਸੀਂ ਕਹਿੰਦੇ ਆ ਫੇਕ ਇੰਡੀਅਨ ਕਰੰਸੀ ਨੋਟਸ। ਸੋ ਉਹ ਇਨਫੋਰਮੇਸ਼ਨ ਦੇ ਬੇਸਿਸ ਤੇ ਸਾਡਾ ਨਾਕਾ ਲੱਗਿਆ ਸੀਗਾ। ਜਦੋਂ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤੇ, ਇਹਨਾਂ ਦੇ ਦੋ ਗੱਡੀਆਂ ਦੇ ਵਿੱਚ ਆ ਰਹੇ ਸੀਗੇ, ਇੱਕ ਵਰਨਾ ਔਰ ਇੱਕ ਅਲਕਜ਼ਾਰ। ਤੋਂ ਉਹਦੇ ਵਿੱਚ ਸਾਨੂੰ 27 ਲੱਖ ਰੁਪਇਆ ਉਹਨਾਂ ਵੱਲੋਂ ਗੱਡੀ ਤੋਂ ਹੀ ਰਿਕਵਰ ਹੋ ਗਏ ਸੀਗੇ। ਫਿਰ ਉਸ ਤੋਂ ਬਾਅਦ ਉਹਨਾਂ ਦੇ ਸਟੇਟਮੈਂਟ ਦੇ ਉੱਤੇ ਅਸੀਂ ਉਹਨਾਂ ਦੇ ਘਰ ਦੇ ਜਿੱਥੇ ਇਹ ਬਣਾਉਂਦੇ ਸੀਗੇ ਨੋਟ, ਜਿੱਥੇ ਬਣਾਉਂਦੇ ਸੀ, ਉੱਥੇ ਰੇਡ ਕੀਤਾ ਸੀ ਔਰ ਉੱਥੋਂ ਦੀ ਉਹਨਾਂ ਦੀ 3 ਲੱਖ ਕਰੰਸੀ ਹੋਰ ਔਰ ਨਾਲ ਹੀ ਜੋ ਸਮਾਨ ਜਿਨ੍ਹਾਂ ਨੂੰ ਯੂਜ਼ ਕਰਕੇ ਇਹ ਨੋਟ ਬਣਾਉਂਦੇ ਸੀਗੇ, ਉਹ ਵੀ ਸਮਾਨ ਸਾਰੇ ਸਾਨੂੰ ਮਿਲੇ ਹੈਗੇ। ਉਹਨਾਂ ਨੂੰ ਅਸੀਂ ਰਿਕਵਰ ਵੀ ਕਰ ਦਿੱਤੇ ਹੈਗੇ ਆ, ਸਾਰੇ ਇੱਥੇ ਹੈਗੇ ਵੀ ਤੁਸੀਂ ਦੇਖ ਸਕਦੇ ਹੋ। ਉਹਦੇ ਨਾਲ ਨਾਲ ਹੀ ਜੋ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਚੀਜ਼ ਹੋਰ ਇੱਕ ਹੋਰ ਚੀਜ਼ ਆਈ ਹੋਈ ਹੈ, ਇਹ ਦੋਵਾਂ ਦੇ ਨਾਲ ਇੱਕ ਤੀਜਾ ਬੰਦਾ ਹੋਰ ਹੈਗਾ, ਉਹ ਆਲਰੇਡੀ ਜੇਲ੍ਹ 'ਚ ਹੈਗਾ। ਤੋਂ ਉਹ ਇਹਨਾਂ ਦਾ ਮਦਦ ਕਰਦਾ ਸੀ ਇਹਨਾਂ ਨੂੰ ਨੋਟਾਂ ਨੂੰ ਬਣਾਉਣ ਦੇ ਵਿੱਚ। ਤੋਂ ਹਲੇ ਉਹਨਾਂ ਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆ ਰਹੇ ਹੈਗੇ। ਉਹਨਾਂ ਦੇ ਤਫਤੀਸ਼ ਦੇ ਵਿੱਚ ਫਿਰ ਅੱਗੇ ਜੋ ਚੀਜ਼ ਨਿਕਲਣਗੇ, ਉਹਦੇ ਫਿਰ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ ਜੀ।
ਜਿਹੜਾ ਸੁਖਬੀਰ ਪਕੜਿਆ ਗਿਆ ਜੀ, ਇਹ ਕੋਈ ਕੋਆਪਰੇਟਿਵ ਬੈਂਕ ਚ ਸੈਕਟਰੀ ਦਾ ਕੰਮ ਕਰਦਾ ਸੀ?
ਹਾਂਜੀ, ਇਹ ਪਹਿਲੇ ਇਹ ਗਵਰਨਮੈਂਟ EMPLOYEE ਸੀਗਾ ਜੀ, ਇਹ ਸਰਕਾਰੀ ਮੁਲਾਜ਼ਮ ਸੀਗਾ। ਇਹ ਕਾਰਪੋਰੇਟ ਬੈਂਕ ਦੇ ਵਿੱਚ ਕੰਮ ਕਰਦਾ ਸੀ। ਉੱਥੇ ਇਹਨਾਂ ਦੇ ਉੱਤੇ ਇੱਕ ਪਰਚਾ ਹੋ ਗਿਆ ਸੀਗਾ, 2 ਕਰੋੜ 45 ਲੱਖ ਦੀ ਇੱਕ ਠੱਗੀ ਦਾ ਮਾਮਲਾ ਇਹਦੇ ਵਿੱਚ ਦਰਜ ਹੋ ਗਿਆ ਸੀ ਔਰ ਇਹਦੇ ਵਿੱਚ ਇਹ ਅਰੈਸਟ ਵੀ ਹੋਇਆ ਸੀਗਾ ਔਰ ਇਹਨਾਂ ਨੇ ਜੇਲ੍ਹ ਟਾਈਮ ਵੀ ਲਾ ਕੇ ਆਇਆ ਸੀ। ਫਿਰ ਉਸ ਤੋਂ ਬਾਅਦ ਇਹਨਾਂ ਦੀ ਡਿਸਮਿਸਲ ਵੀ ਹੋ ਗਈ ਸੀ ਸਰਵਿਸ ਤੋਂ।
ਜੇਲ੍ਹ ਦੇ ਵਿੱਚ ਨੋਟ ਚਲਾ ਚੁੱਕੇ ਆ ਜੀ?
ਲੋਕ ਸਭਾ ਦੇ ਵਿੱਚ
ਜੀ।
ਪਹਿਲਾਂ ਕਿੰਨੇ ਨੋਟ ਚਲਾ ਚੁੱਕੇ
ਚਲਾ ਚੁੱਕੇ ਆ ਜਿਹੜੀ ਮਾਰਕੀਟ?
ਉਹ ਹਲੇ ਤਫਤੀਸ਼ ਦੀ ਪਾਰਟ ਹੈ ਜੀ। ਹਲੇ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜੋ ਆ ਚੁੱਕੀ ਹੈ, ਉਹਦੇ ਵਿੱਚ ਉਹਨਾਂ ਦੇ ਕਹਿਣ ਦੇ ਮੁਤਾਬਿਕ ਇਹਨਾਂ ਨੇ 5 ਲੱਖ ਦਾ ਇੱਕ ਪਾਰਸਲ ਇਹਨਾਂ ਨੇ ਅੱਗੇ ਦਿੱਤੀ ਹੈ। ਉਹ ਕਿੱਥੇ ਦਿੱਤੀ ਹੈ, ਕਿੰਨਾਂ ਨੂੰ ਦਿੱਤੀ ਹੈ, ਉਹ ਸਾਰੇ ਚੀਜ਼ੇ ਹਲੇ ਸਾਡੀ ਤਫਤੀਸ਼ ਦੇ ਦੌਰਾਨ ਆਣੀ ਚਾਹੀਦੀ।
ਕਿੰਨੀ ਦੇਰ ਤੋਂ ਕਰ ਰਹੇ ਸੀ ਮੈਮ? ਕਿੰਨੀ ਦੇਰ ਤੋਂ ਕਰ ਰਹੇ ਸੀ ਮੈਮ?
ਇਹ ਕਹਿੰਦੇ ਜੀ ਆਪਾਂ ਅਕਤੂਬਰ 2023 ਤੋਂ ਬਣਾ ਰਹੇ ਹੈਗੇ, ਲੇਕਿਨ ਹਲੇ ਦਿੱਤੀ ਨਹੀਂ ਸੀ ਕਿੱਥੇ। ਲੇਕਿਨ ਉਹ ਹਲੇ ਇਨਵੈਸਟੀਗੇਸ਼ਨ ਦੀ ਪਾਰਟ ਹੈ ਜੀ। ਉਹ ਤਾਂ ਕਹਿੰਦੇ ਕਿ ਅਕਤੂਬਰ ਦੇ ਵਿੱਚ, ਅਕਤੂਬਰ 2023 ਦੇ ਵਿੱਚ ਅਸੀਂ ਜੋ ਜੇਲ੍ਹ 'ਚ ਹੈਗਾ, ਉਹ ਬੰਦੇ ਨੇ ਸਾਨੂੰ ਬਣਾ ਕੇ ਦਿੱਤੀ ਸੀ ਅਸੀਂ, ਲੇਕਿਨ ਕਿੱਥੇ ਬਾਹਰ ਨਹੀਂ ਦਿੱਤੀ ਹੈ, ਉਹ ਉਹਨਾਂ ਦੀ ਕਹਿਣਾ ਹੈਗਾ। ਲੇਕਿਨ ਅਸੀਂ ਉਹਨੂੰ ਹੋਰ ਵੀ ਡੂੰਘਾਈ ਨਾਲ ਇਹਦਾ ਪੁੱਛਗਿੱਛ ਕਰਾਂਗੇ ਔਰ ਉਹਦਾ ਅੱਗੇ ਇਹਨਾਂ ਨੇ ਜਿੱਥੇ ਜਿੱਥੇ ਦਿੱਤੀ ਹੈ, ਕਿੰਨੇ ਪ੍ਰਿੰਟ ਹੋਏ ਨੇ ਔਰ ਜੋ ਇੱਕ ਔਰ ਹੈਗਾ ਜੋ ਮੁਲਜ਼ਮ, ਉਹਨਾਂ ਨੂੰ ਵੀ ਅਸੀਂ ਜਦੋਂ ਲੈ ਕੇ ਆਵਾਂਗੇ ਤਾਂ ਉਹਨਾਂ ਦੇ ਕਹਿਣ ਦੇ ਵਿੱਚ ਜੋ ਚੀਜ਼ ਸਾਹਮਣੇ ਆਉਂਦੀ, ਉਹਦੇ ਹਿਸਾਬ ਸੇ ਅੱਗੇ ਦੀ ਆਪਣੀ ਕਾਰਵਾਈ ਚੱਲੇਗੀ।
ਇਲੈਕਸ਼ਨ ਦੇ ਵਿੱਚ ਵੀ ਵਰਤ ਸਕਦੇ ਆ ਨੋਟ ਜਿਹੜੇ ਜਾਅਲੀ?
ਤੁਸੀਂ ਦੇਖ ਸਕਦੇ ਹੋ ਜੀ, ਮਤਲਬ ਜੈਸੇ ਆਮ ਆਮ ਬੰਦਾ ਹੈ, उनको ਮੁਸ਼ਕਿਲ ਹੈ ਉਹਨੂੰ ਪਤਾ ਕਰਾਣਾ ਕਿ ਇਹ ਫੇਕ ਹੈ ਜਾਂ ਸਹੀ ਹੈ। ਤੋ ਬਟ ਚੰਗਾ ਹੋ ਗਿਆ ਜੀ, ਉਸ ਤੋਂ ਪਹਿਲੇ ਹੀ, ਵਰਤਨ ਤੋਂ ਪਹਿਲੇ ਹੀ ਇਹ ਕਾਬੂ ਆ ਗਏ ਔਰ ਜਿੰਨੇ ਵੀ ਇਹਨਾਂ ਦੇ ਸੀਗੇ ਉੱਥੇ ਸਮਾਨ ਸੀ, ਉਹ ਸਾਰੇ ਰਿਕਵਰ ਹੋ ਗਏ ਜੀ।
ਪੈਸੇ ਲੈ ਕੇ ਕਿੱਥੇ ਜਾ ਰਹੀ ਸੀ?
ਇਹ ਹਲੇ ਉਹ ਦੱਸਦੇ ਨਹੀਂ ਹੈ ਜੀ। ਉਹ ਕਹਿੰਦੇ ਕਿ ਹਿਮਾਚਲ ਦੇ ਵਿੱਚ ਇਹਨਾਂ ਨੇ ਕਿਸੇ ਨੂੰ ਦੇਣਾ ਸੀ, ਇਹ ਸੀਗਾ।
ਕਿੰਨੇ ਇਹਨਾਂ ਦੇ ਹੋਰ ਵੀ ਹੈਗੇ ਨੇ?
ਡਿਟੇਨ ਕੀਤਾ ਗਿਆ ਜੀ ਇਹਦੇ
ਇਹਦੇ ਵਿੱਚ ਜੋ ਹੈਗੇ ਜੀ, ਹਾਲੇ ਤੱਕ ਦੋ ਬੰਦੇ ਜੋ ਹੈ ਅਰੈਸਟ ਹੋ ਗਏ ਨੇ ਔਰ ਇੱਕ ਔਰ ਜੋ ਹੈ ਉਹ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਉਣਾ ਜੀ।
ਮੈਮ, ਬਟਾਲੇ ਦਾ ਕੋਈ ਬੰਦਾ ਵੀ ਡਿਟੇਨ ਕੀਤਾ ਗਿਆ ਜੀ?
ਕਿੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ?
ਨਹੀਂ ਜੀ, ਬਟਾਲੇ ਦੀ ਕੋਈ ਨਹੀਂ ਹੈਗੀ ਇਹਦੇ ਚ।
ਉਸੇ ਏਰੀਏ ਦੇ ਪਿੰਡ ਦਾ ਕੋਈ ਸ਼ਾਇਦ?
ਨੋ, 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 ਨੋ।
ਇਹਨਾਂ ਨੂੰ ਗ੍ਰਿਫਤਾਰ ਕਿੱਥੋਂ ਕੀਤਾ ਹੈ?
ਦੋ ਗੱਡੀਆਂ ਬਰਾਮਦ ਹੋਈਆਂ ਜੀ, ਇੱਕ ਵਰਨਾ ਗੱਡੀ ਹੈ ਔਰ ਇੱਕ ਅਲਕਜ਼ਾਰ ਗੱਡੀ ਹੈ।
ਬੜੇ ਅਲੱਗ ਅਲੱਗ ਆ ਰਹੇ ਸੀ ਕਿ ਇੱਕੋ ਗੱਡੀ 'ਚ ਆ ਰਹੇ ਸੀ ਦੋਵੇਂ?
ਨਹੀਂ ਜੀ, ਦੋ ਗੱਡੀਆਂ ਨੇ ਜੀ, ਦੋ ਗੱਡੀਆਂ ਹੈਗੀਆਂ ਇਹਨਾਂ ਦੀ।
ਬਾਈਪਾਸ ਬੜਾ ਅਲੱਗ ਅਲੱਗ।
ਹਾਂਜੀ, ਉਹਨਾਂ ਦੀ ਦੋ ਗੱਡੀਆਂ ਹਨ।
ਇਹ ਨੋਟ ਦਾ ਪ੍ਰਿੰਟ ਜਿਹੜਾ ਵਾ ਕੱਢਦੇ ਨੇ, ਪੇਪਰ ਹੀ ਕਿੱਥੋਂ ਲਿਆਂਦੇ?
ਉਹ ਹਲੇ ਪੁੱਛਗਿੱਛ ਦੀ ਹੈ ਨਾ ਜੀ। ਉਹ ਜੋ ਹੈਗੇ, ਜੋ ਤੀਜਾ ਹੈ, ਗੁਰਦੀਪ ਹੈ ਉਹਦਾ ਨਾਂ, ਉਹਨਾਂ ਨੂੰ ਅਸੀਂ ਲੈ ਕੇ ਆਉਣੇ ਆ। ਤੋ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਸਾਰੇ ਜੋ ਸਮਾਨ ਹੈ, ਨੋਟ ਹੈ, ਇੰਕ ਹੈ ਔਰ ਜੋ ਈਵਨ ਦੀ ਪੇਪਰ ਹੈ, ਪ੍ਰਿੰਟਰ ਹੈ, ਕਟਰ ਹੈ, ਇਹ ਸਾਰੇ ਸਮਾਨ ਇਹ ਕਹਿੰਦੇ ਕਿ ਉਹਨਾਂ ਦੀ ਹੈ, ਗੁਰਦੀਪ ਦੀ ਹੈਗੀ ਆ। ਉਹਨਾਂ ਨੂੰ ਅਸੀਂ ਇੱਥੇ ਆਪਣੇ ਕੋਲ ਠਹਿਰਾਏ ਸੀਗੇ, ਉਹਨਾਂ ਨੇ ਸਾਨੂੰ ਬਣਾ ਕੇ ਦੇ ਰਹੇ ਸੀ।
ਅਰੈਸਟ ਕਿੱਥੋਂ ਪਾਈ ਗਈ ਹੈ?
ਇਹਦੀ ਹੈਗੀ ਜੀ ਸਦਰ ਦੀ ਹੈਗੀ, ਸਾਡਾ ਸਾਦ ਮੁਬਾਰਕ, ਸਾਦ ਮੁਬਾਰਕ ਪਿੰਡ ਹੈ, ਸਾਦ ਮੁਬਾਰਕ ਪਿੰਡ ਹੈ।
ਕਿਹੜੀ ਜਗ੍ਹਾ?
ਹਾਂਜੀ।
ਕੋਈ ਪੋਲੀਟੀਕਲ ਵੀ ਕੋਈ ਨਾਲ?
ਉੱਥੋਂ। नहीं जी नहीं, इसमें कोई चीज़ आपने तो पूरा ब्रीफिंग सुन लिया है, इसमें क्या पॉलिटिकल चीज़ है? कोई कुछ नहीं जी, ये अपनी प्रॉपर प्रोफेशनल वर्क है और उसके हिसाब से, अपनी इंटेलिजेंस वर्क के हिसाब से हमने इसको अरेस्ट किया है।
ਇਹ ਮਾਰਕੀਟ 'ਚ ਕਿੰਨੇ ਦਾ ਨੋਟ ਹੈ ਵੇਚਦੇ?
ਮਾਰਕੀਟ 'ਚ ਕਿੰਨੇ ਦਾ ਵਿਕਿਆ ਨੋਟ ਜੀ?
ਇਹ ਇਹਨਾਂ ਦੇ ਕਹਿਣ ਦੀ ਹੈਗੀ ਤੇ 1 ਤੋਂ 4, मतलब आपने 500 रुपये दे दिया तो फिर आपको 2000 रुपये मिलेंगे। ये इस हिसाब से इनकी चल रही थी पहले की जो काम चली है जी। ठीक है जी।